ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਦੁਬਾਰਾ ਫੇਰ ਮੋਦੀ ਸਰਕਾਰ ਵੱਲੋਂ ਸਾਰੀਆਂ ਪਾਰਟੀਆਂ ਦੀ ਮੀਟਿੰਗ ਸੱਦੀ ਗਈ ਸੀ ਤੇ ਉਸ ਮੀਟਿੰਗ ਦੇ ਵਿੱਚ ਬੜੀ ਮਾੜੀ ਗੱਲ ਇਹ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਦੁਬਾਰਾ ਫੇਰ ਉਸ ਮੀਟਿੰਗ 'ਚ ਸ਼ਾਮਲ ਨਹੀਂ ਹੋਏ। ਪਹਿਲਾਂ ਜਦੋਂ ਮੀਟਿੰਗ ਹੋਈ ਸੀ ਪਹਿਲਗਾਮ ਦੇ ਹਮਲੇ ਤੋਂ ਬਾਅਦ, ਉਦੋਂ ਵੀ ਮੋਦੀ ਜੀ ਹਾਜ਼ਰ ਨਹੀਂ ਸੀ, ਕਿਉਂਕਿ ਵਿਰੋਧੀ ਧਿਰਾਂ ਨੇ ਚਾਹੇ ਸਰਕਾਰ ਦੀ ਹਰ ਤਰ੍ਹਾਂ ਨਾਲ ਸਪੋਰਟ ਕਰਨ ਦਾ ਫੈਸਲਾ ਕਰਿਆ ਹੋਇਆ, ਪਰ ਤਾਂ ਵੀ ਜਿਹੜੇ ਸਵਾਲ ਪੁੱਛਣੇ ਹੁੰਦੇ ਆ ਸਰਕਾਰ ਤੋਂ ਆਪਣੇ ਦੇਸ਼ ਦੇ ਬਾਰੇ, ਉਹ ਸਵਾਲਾਂ ਦੇ ਜਵਾਬ ਮੋਦੀ ਜੀ ਸੁਣਨਾ ਹੀ ਨਹੀਂ ਚਾਹੁੰਦੇ, ਨਾ ਜਵਾਬ ਸੁਣਨਾ ਚਾਹ ਸਵਾਲ ਸੁਣਨਾ ਚਾਹੁੰਦੇ ਹੈ। ਕੱਲ੍ਹ ਵੀ ਉਹ ਗੈਰ ਹਾਜ਼ਰ ਰਹੇ। ਉਹਦੇ ਤੇ ਖੜਗੇ ਜੀ ਨੇ ਵੀ ਕਿਹਾ ਵੀ ਕੀ ਮੋਦੀ ਜੀ ਨੂੰ ਲੱਗਦਾ ਇਹ ਹੈ ਵੀ ਉਹ ਪਾਰਲੀਮੈਂਟ ਤੋਂ ਵੀ ਉੱਤੇ ਨੇ। ਹੋਰ ਵੀ ਕੁਝ ਮੈਂਬਰਾਂ ਨੇ ਇਸ ਗੈਰ ਹਾਜ਼ਰੀ ਦੇ ਉੱਤੇ ਸਵਾਲ ਚੁੱਕੇ ਹੈ। ਕੱਲ੍ਹ ਦੀ ਮੀਟਿੰਗ ਦੇ ਵਿੱਚ ਹੋਰ ਬਹੁਤ ਸਾਰੇ, ਤਕਰੀਬਨ ਸਾਰੀਆਂ ਵਿਰੋਧੀ ਧਿਰਾਂ ਨੇ ਆਪੋ ਆਪਣੇ ਵਿਚਾਰ ਰੱਖੇ ਹੈ। ਸੀਪੀਐਮ ਦੇ ਜੌਨ ਬ੍ਰਿਟਾਸ ਨੇ ਇਹ ਵੀ ਕਿਹਾ ਵੀ ਸਾਨੂੰ ਤਣਾਅ ਘਟਾਉਣ ਦੇ ਲਈ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਨੇ ਤੇ ਨਾਲ ਦੀ ਨਾਲ ਇਹ ਸਾਨੂੰ ਸਾਰੀਆਂ ਪਾਰਟੀਆਂ ਦਾ ਇੱਕ ਵਫਦ ਜਿਹੜਾ ਹੈ ਜੰਮੂ ਕਸ਼ਮੀਰ ਭੇਜਣਾ ਚਾਹੀਦਾ ਹੈ, ਜਿਹੜਾ ਜਿਹੜੀ ਕਸ਼ਮੀਰ ਵੈਲੀ ਹੁਣ ਤੱਕ ਅੱਤਵਾਦ ਤੋਂ ਪੀੜਤ ਰਹੀ ਹੈ, ਅੱਤਵਾਦੀਆਂ ਨੇ ਵੀ ਉਹਨਾਂ ਦੀ ਜਾਨ ਖੌਅ 'ਚ ਪਾ ਕੇ ਰੱਖੀ ਹੋਈ ਹੈ, ਸਾਨੂੰ ਉਹਨਾਂ ਨਾਲ ਸਾਰੇ ਦੇਸ਼ ਨੂੰ ਇਕਜੁੱਟਤਾ ਪ੍ਰਗਟ ਕਰਨੀ ਚਾਹੀਦੀ ਹੈ, ਜਿਹਦੇ ਨਾਲ ਅੱਤਵਾਦ ਦੇ ਜਿਹੜੇ ਕੋਈ ਹਮਦਰਦ ਲੋਕ ਹੋ ਸਕਦੇ ਆ ਉਹ ਆਮ ਲੋਕਾਂ ਚੋਂ ਕੱਟੇ ਵੱਢੇ ਰਹਿਣ, ਉਹਨਾਂ ਨੂੰ ਹਮਦਰਦੀ ਨਾ ਮਿਲੇ। ਤੇ ਇਸ ਗੱਲ ਦੇ ਉੱਤੇ ਦੂਜਾ ਰਾਜਨਾਥ ਸਿੰਘ ਜੀ ਨੇ ਕੱਲ੍ਹ ਪਹਿਲੀ ਵਾਰ ਦੱਸਿਆ ਵੀ ਸਾਡੀ ਜਿਹੜੇ ਅਸੀਂ ਨੌ ਤਰੀਕ ਆਪਣੇ ਨੌ ਥਾਵਾਂ ਦੇ ਉੱਤੇ ਅੱਤਵਾਦੀ ਟਿਕਾਣਿਆਂ ਤੇ ਹਮਲੇ ਕੀਤੇ ਹੈ, ਉਹਨਾਂ ਦੇ ਵਿੱਚ ਸੌ ਦੇ ਕਰੀਬ ਅੱਤਵਾਦੀ ਮਾਰੇ ਗਏ। ਪਹਿਲੀ ਵਾਰ ਇੱਕ ਅੰਕੜਾ ਦਿੱਤਾ ਹੈਗਾ ਸਰਕਾਰੀ ਤੌਰ ਤੇ। ਗੈਰ ਸਰਕਾਰੀ ਤੌਰ ਤੇ ਤਾਂ ਬਹੁਤ ਸਾਰੇ, ਕਿਤੇ ਨੌ ਸੌ ਕਹਿੰਦਾ, ਕੋਈ ਸੱਠ ਕਹਿੰਦਾ, ਕੋਈ ਨੱਬੇ ਕਹਿੰਦਾ, ਕੋਈ ਕਿੰਨੇ ਕਹਿੰਦਾ। ਸਰਕਾਰੀ ਤੌਰ ਤੇ, ਅਧਿਕਾਰਤ ਤੌਰ ਤੇ ਇਹ ਅੰਕੜਾ ਆਇਆ। ਅਸੀਂ ਪਹਿਲਾਂ ਵੀ ਇਹ ਕਹਿ ਚੁੱਕੇ ਹਾਂ ਕਿ ਅਸੀਂ ਸਮਝਦੇ ਹਾਂ ਵੀ ਜੰਗ ਕਿਸੇ ਮਸਲਿਆਂ ਦੇ ਹੱਲ ਨਹੀਂ ਹੁੰਦੇ। ਅਸੀਂ ਰੂਸ ਯੂਕਰੇਨ ਜੰਗ ਦੀ ਹਾਲ ਦੇਖ ਰਹੇ ਹਾਂ, ਬਾਕੀ ਥਾਵਾਂ ਤੇ ਦੇਖ ਰਹੇ ਹਾਂ, ਸਾਲਾਂ ਬੱਧੀ ਜੰਗ ਲਟਕੀ ਜਾਂਦੀ ਹੈ ਤੇ ਲੋਕ ਤੰਗ ਹੁੰਦੇ ਹੈ, ਦੁਖੀ ਹੁੰਦੇ ਹੈ। ਤੇ ਇਸ ਕਰਕੇ ਅਸੀਂ ਇਸ ਗੱਲ ਦੇ ਹੱਕ 'ਚ ਹਾਂ ਵੀ ਰਾਜਨੀਤਿਕ ਪੱਧਰ ਦੇ ਉੱਤੇ, ਕੂਟਨੀਤਿਕ ਪੱਧਰ ਦੇ ਉੱਤੇ ਕੋਸ਼ਿਸ਼ਾਂ ਹੋਰ ਤੇਜ਼ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਜਿਹੜੀ ਸੰਭਾਵਿਤ ਵੱਡੀ ਜੰਗ ਦੇ ਬੱਦਲ ਬਣੇ ਹੋਏ ਹੈ ਉਹ ਖਿਲਾਰੇ ਜਾ ਸਕਣ, ਉਹਨਾਂ ਨੂੰ ਮਿਟਾਇਆ ਜਾ ਸਕੇ। ਤੇ ਸਾਡੇ ਕੁਛ ਮਿੱਤਰਾਂ ਨੂੰ ਲੱਗਦਾ ਇਹ ਹੈ ਵੀ ਪਾਕਿਸਤਾਨ ਤਾਂ ਖੁਦ ਇੱਕ ਆਪ ਇੱਕ ਬੜੀ ਬਦਮਾਸ਼ ਕਿਸਮ ਦਾ ਦਾ ਰਾਜ ਹੈ ਉੱਥੇ, ਤੇ ਉਹ ਜਿਹੜੇ ਹੈ ਉਹ ਤਾਂ ਅੱਤਵਾਦੀ ਹਮਲੇ ਸਾਡੇ ਤੇ ਕਰਦੇ, ਫਿਰ ਉਹਦਾ ਇਲਾਜ ਕੀ ਹੈ?
ਅਸੀਂ ਕਹਿਣਾ ਇਹ ਚਾਹੁੰਦੇ ਹਾਂ ਵੀ ਜੇ ਸਾਡੇ ਗੁਆਂਢ ਦੇ ਵਿੱਚ ਇੱਕ ਕੋਈ ਗੁੰਡਾ ਟਾਈਪ ਬੰਦਾ ਰਹਿੰਦਾ ਹੋਵੇ, ਕੀ ਸਾਨੂੰ ਰੋਜ਼ ਉਹਦੇ ਨਾਲ ਡਾਂਗ ਸੋਟਾ ਖੜਕਾਉਣਾ ਚਾਹੀਦਾ ਜਾਂ ਸਾਡੇ ਆਪਣੇ ਘਰ ਦਾ ਅਸੀਂ ਖਿਆਲ ਰੱਖੀਏ ਵੀ ਸਾਡੇ ਨਾਲ ਉਹ ਪੰਗਾ ਨਾ ਲਵੇ ਅਤੇ ਅਸੀਂ ਉਹਦੇ ਨਾਲ ਪੰਗਿਆਂ 'ਚ ਨਾ ਫਸੀਏ ਅਤੇ ਉਹ ਆਪਦਾ ਜੋ ਮਰਜ਼ੀ ਕਰਦਾ ਫਿਰੇ ਇੱਧਰ ਉੱਧਰ, ਸਾਨੂੰ ਕੋਈ ਗੱਲ ਨਹੀਂ, ਅਤੇ ਜੇ ਉਹ ਸਾਡੇ ਉਹ ਕਰੇ ਫਿਰ ਅਸੀਂ ਸਾਡੇ ਘਰ ਆਉਣ ਤੋਂ ਉਹਨੂੰ ਰੋਕੀਏ। ਜੇ ਅੱਤਵਾਦੀ ਉੱਥੇ ਉਹ ਟ੍ਰੇਨਿੰਗ ਦਿੰਦੇ ਆ, ਹੋਰ ਕਰਦੇ ਆ, ਉਹ ਭਾਰਤ 'ਚ ਵੜਦੇ ਆ, ਅਸੀਂ ਵੜਨ ਦੇ ਉੱਤੇ ਉਹਨਾਂ 'ਤੇ ਪਾਬੰਦੀ ਲਾਈਏ ਵੀ ਵੜ ਹੀ ਨਾ ਸਕਣ ਸਾਡੇ ਭਾਰਤੀ ਉਹ। ਇਹ ਇੱਕ ਤਾਂ ਸਾਨੂੰ ਇਹ ਸਾਡੀ, ਦੂਜਾ ਜਦੋਂ ਉਹ ਗਤੀਵਿਧੀ ਕਰਕੇ ਜਾਂਦੇ ਹੈ, ਹੁਣ ਪਹਿਲਗਾਮ ਦੇ ਵਿੱਚ ਆਏ ਹੈ, ਪਹਿਲਗਾਮ ਤਾਂ ਬਹੁਤ ਦੂਰ ਹੈ ਉੱਥੋਂ ਸਾਡੇ ਬਾਰਡਰ ਤੋਂ, ਅਤੇ ਉਹ ਕਰਨ ਤੋਂ ਬਾਅਦ ਕਿਵੇਂ ਚਲੇ ਗਏ ਵਾਪਸ ਜਾਂ ਕਿੱਥੇ ਚਲੇ ਗਏ? ਅਸੀਂ ਜਿਹੜੀਆਂ ਇਹ ਸਾਡੀਆਂ ਜਿੰਨਾ ਚਿਰ ਸਾਡੇ ਇਹ ਨੁਕਸ ਨੇ, ਅਸੀਂ ਜਿੰਨੇ ਮਰਜ਼ੀ ਅੱਤਵਾਦੀ ਟਿਕਾਣੇ ਖਤਮ ਕਰ ਲਈਏ, ਕੋਈ ਨਾ ਕੋਈ ਨਵੇਂ ਬਣਾਏ ਜਾਣਗੇ, ਨਵੀਆਂ ਗੱਲਾਂ ਆ ਜਾਣਗੀਆਂ, ਨਵੀਂ ਰਿਕਰੂਟਮੈਂਟ ਆ ਜੂਗੀ, ਨਵੇਂ ਲੋਕ ਆ ਜਾਣਗੇ। ਸਾਨੂੰ ਚਾਹੀਦਾ ਇਹ ਹੈ ਵੀ ਇਸ ਮਸਲੇ ਦਾ ਰਾਜਨੀਤਿਕ ਵਿਚਾਰਧਾਰਕ ਹੱਲ ਕੱਢਣ ਦੀ ਲੋੜ ਹੈ। ਦੂਸਰਾ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜੀ ਬ੍ਰਿਟਾਸ ਸਾਹਿਬ ਨੇ ਕਹੀ ਹੈ ਗੱਲ, ਕਿ ਦੇਸ਼ ਨੂੰ ਸਮੁੱਚੇ ਨੂੰ ਇਹ ਇੱਕ ਮੈਸੇਜ ਦੇਣਾ ਚਾਹੀਦਾ ਹੈ ਕਿ ਕਸ਼ਮੀਰੀ ਲੋਕ ਭਾਰਤੀ ਲੋਕ ਨੇਗੇ, ਅਤੇ ਜੇ ਅਸੀਂ ਸਾਡੇ ਕੁਛ ਜਥੇਬੰਦੀਆਂ ਕਸ਼ਮੀਰੀ ਵਿਦਿਆਰਥੀਆਂ ਨੂੰ, ਚਾਹੇ ਉਹ ਉੱਤਰਾਖੰਡ ਹੋਵੇ, ਚਾਹੇ ਸਾਡਾ ਪੰਜਾਬ ਹੋਵੇ ਅਤੇ ਚਾਹੇ ਉਹ ਨਾਗਪੁਰ ਹੋਵੇ, ਜੇ ਕਸ਼ਮੀਰੀ ਵਿਦਿਆਰਥੀਆਂ ਦੇ ਉੱਤੇ ਹਮਲੇ ਹੁੰਦੇ ਹੈ ਅਤੇ ਕੁਛ ਹਿੰਦੂ ਜਥੇਬੰਦੀਆਂ ਦੇ ਨਾਂ ਦੇ ਉੱਤੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਜੇ ਸਾਡੇ ਪੰਜਾਬ ਦੇ ਰਾਜਪੁਰੇ ਦੇ ਵਿੱਚ ਇੱਕ ਅਖੌਤੀ ਹਿੰਦੂ ਸੈਨਾ ਜਿਹੜੀ ਹੈ ਉਹ ਇਹ ਦਬਕੇ ਦਿੰਦੀ ਹੈ ਕਿ ਆਹ ਜਿਹੜੇ ਇੱਥੇ ਮੁਸਲਮਾਨਾਂ ਨੇ ਦੁਕਾਨਾਂ ਕਰੀਆਂ ਹੋਈਆਂ ਨੇ ਹੋਰ ਨੇ, ਇਹਨਾਂ ਨੂੰ ਇੱਥੋਂ ਭਜਾਈਏ, ਇਹ ਤਾਂ ਇਹ ਤਾਂ ਬਹੁਤ ਖਤਰਨਾਕ ਨੇ ਸਾਡੇ, ਇਹ ਅੱਤਵਾਦੀ ਤੁਰੇ ਫਿਰਦੇ ਹੈ। ਜੇ ਅਸੀਂ ਅਜਿਹੀਆਂ ਗੱਲਾਂ ਕਰਾਂਗੇ ਤੇ ਉਹਨਾਂ 'ਤੇ ਕੋਈ ਐਕਸ਼ਨ ਨਹੀਂ ਲਵਾਂਗੇ, ਕਦੇ ਕੋਈ ਐਕਸ਼ਨ ਨਹੀਂ ਲਿਆ ਉਹਨਾਂ ਦੇ ਉੱਤੇ, ਇਹ ਇਹ ਅੱਤਵਾਦ ਉਸ ਅੱਤਵਾਦ ਦੀ ਮਾਂ ਏ, ਇੱਕ ਸਮਝ ਕੇ ਚੱਲਣਾ ਚਾਹੀਦਾ ਸਾਨੂੰ। ਦੂਜਾ ਇਹ ਕਿ ਕਿਸੇ ਦੇਸ਼ ਦੇ ਉੱਤੇ ਜਾ ਕੇ ਘਰ ਘੁਸ ਕੇ ਮਾਰਨਾ, ਇਹ ਕਹਿਣ ਨੂੰ ਸੁਣਨ ਨੂੰ ਬਹੁਤ ਚੰਗਾ ਸੋਹਣਾ ਲੱਗਦਾ ਹੈ। ਜੇ ਅਮਰੀਕਾ ਦੀ ਧਰਤੀ ਤੋਂ ਸਾਡੇ ਦੇਸ਼ ਵਿਰੋਧੀ ਗਤੀਵਿਧੀਆਂ ਹੁੰਦੀਆਂ ਨੇ, ਖਾਲਿਸਤਾਨ ਦੀਆਂ ਪ੍ਰਚਾਰ ਹੁੰਦਾ ਅਤੇ ਉਹ ਸਾਡੇ ਇੱਥੇ ਉਕਸਾਇਆ ਜਾਂਦਾ ਹੈ, ਕੀ ਅਸੀਂ ਕੱਲ੍ਹ ਨੂੰ ਕੋਈ ਮਿਜ਼ਾਈਲਾਂ ਅਮਰੀਕਾ 'ਤੇ ਵੀ ਦਾਗਾਂਗੇ? ਇਹ ਗੱਲਾਂ ਵਿਚਾਰਨ ਵਾਲੀਆਂ ਨੇ। ਸੋ ਇਹਨਾਂ ਗੱਲਾਂ ਦੇ ਰਾਜਨੀਤਿਕ ਅਤੇ ਕੂਟਨੀਤਿਕ ਹੱਲ ਕੱਢਣ ਦੀ ਲੋੜ ਹੁੰਦੀ ਹੈ, ਉੱਧਰ ਨੂੰ ਸਰਕਾਰ ਨੂੰ ਤੁਰਨਾ ਚਾਹੀਦਾ। ਦੂਸਰੀ ਗੱਲ ਦੋਸਤੋ ਇਹ ਹੈ ਕਿ ਵੀ ਜਿਵੇਂ ਪ੍ਰਧਾਨ ਮੰਤਰੀ ਮੋਦੀ ਜੀ ਨੇ ਕੋਵਿਡ ਦੇ ਦੌਰਾਨ ਕਿਹਾ ਸੀ ਵੀ ਆਪਦਾ ਮੇ ਅਵਸਰ, ਜਾਣੀ ਜਿੱਥੇ ਤਕਲੀਫ ਹੁੰਦੀ ਹੈ ਉੱਥੇ ਮੌਕਾ ਵੀ ਲੱਭ ਲੈਣਾ ਚਾਹੀਦਾ। ਮੁਕੇਸ਼ ਅੰਬਾਨੀ ਜੀ ਨੇ ਮੌਕਾ ਲੱਭ ਲਿਆ। ਜਿਹੜਾ ਆਪਰੇਸ਼ਨ ਸੰਧੂਰ ਕੀਤਾ ਗਿਆ, ਪਹਿਲਾਂ ਤਾਂ ਚਲੋ ਬਹੁਤ ਖੁਸ਼ ਹੋ ਰਹੀ ਹੈ ਜਨਤਾ ਵੀ ਸੰਧੂਰ ਉਜੜਿਆ ਲੋਕਾਂ ਦਾ, ਉਹਦੇ ਅਸੀਂ ਬਹਾਲੀ ਕਰ ਰਹੇ ਹਾਂ। ਹੁਣ ਕਿੰਨੀ ਕੁ ਦੀ ਬਹਾਲੀ ਹੁੰਦੀ ਹੈ, ਕਿੰਨਾ ਕੁ ਹੁੰਦਾ ਹੈ, ਤਾਂ ਗਾਂਹ ਵਾਲੇ ਸਮੇਂ ਨੇ ਦੱਸਣਾ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿਣਾ।
ਮੁਕੇਸ਼ ਅੰਬਾਨੀ ਜੀ ਨੇ ਜਿਹੜੀ ਜਿਹੜਾ ਕਾਪੀਰਾਈਟ ਦਾ ਹੁੰਦਾ ਟ੍ਰੇਡਮਾਰਕ, ਟ੍ਰੇਡਮਾਰਕ ਦੀ ਜਿਹੜੀ ਹੈ ਉਹਦੀ ਇਕਤਾਲੀਵੀਂ ਧਾਰਾ ਦੇ ਅਧੀਨ ਆਪਣੀ ਐਪਲੀਕੇਸ਼ਨ ਸਭ ਤੋਂ ਪਹਿਲਾਂ ਲਾਤੀ ਵੀ ਸਾਨੂੰ ਜਿਹੜਾ ਹੈ ਉਹ ਸਾਨੂੰ ਆਹ ਟ੍ਰੇਡਮਾਰਕ ਦੇ ਦਿੱਤਾ ਜਾਵੇ ਜਿਹੜਾ ਸਿੰਦੂਰ ਹੈ। ਹੋਰ ਵੀ ਪੰਜ ਛੇ ਨੇ ਦੇ ਦਿੱਤਾ। ਮੁਕੇਸ਼ ਅੰਬਾਨੀ ਜੀ ਪਹਿਲੇ ਹੈ ਰਿਲਾਇੰਸ ਵਾਲੇ, ਜਿਹੜੀ ਉੱਧਰੋਂ ਦੇਸ਼ ਜਿਹੜਾ ਹੈ ਉਹ ਆਪਣਾ ਇੱਕ ਲੜਾਈ ਦੇ ਮੂੰਹ ਆਇਆ ਹੋਇਆ ਹੈ, ਲੋਕਾਂ ਦੇ ਭੁੱਖੇ ਮਰਨ ਦੇ ਚਾਂਸ ਬਣੇ ਪਏ ਹੈ। ਸਾਰੇ ਦੇਸ਼ ਦੇ ਅੱਡ ਅੱਡ ਹਿੱਸਿਆਂ ਤੋਂ ਲੋਕਾਂ ਨੇ ਬਹੁਤ ਜ਼ਿਆਦਾ ਅਫੜਾ ਤਫੜੀ ਦੇ ਵਿੱਚ ਖਰੀਦਦਾਰੀ ਸ਼ੁਰੂ ਕਰ ਦਿੱਤੀ ਅਤੇ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਨੂੰ ਕਹਿਣਾ ਪੈ ਗਿਆ ਕਿ ਵੀ ਤੁਸੀਂ ਆਹ ਜਿਹੜੇ ਜਮ੍ਹਾਂਖੋਰ ਨੇ ਉਹ ਆਪਣਾ ਜਮ੍ਹਾਂ ਜਮ੍ਹਾਂ ਨਾ ਕਰਨ, ਅਸੀਂ ਉਹਨਾਂ 'ਤੇ ਐਕਸ਼ਨ ਕਰਾਂਗੇ। ਲੋਕਾਂ ਨੂੰ ਥੁੜ ਪੈਦਾ ਕਰੀ ਹੈ ਜਾ ਰਹੀ ਹੈ ਚੀਜ਼ਾਂ ਦੀ, ਜਿਹਦਾ ਭਾਰਤ ਦੇ ਗਰੀਬ ਲੋਕਾਂ ਦੇ ਉੱਤੇ ਸਭ ਤੋਂ ਵੱਧ ਅਸਰ ਹੋਣਾ ਹੈ। ਇੱਕ ਪਾਸੇ ਇਹ ਹੈ, ਦੂਜੇ ਪਾਸੇ ਮੁਕੇਸ਼ ਅੰਬਾਨੀ ਜੀ ਨੂੰ ਵਪਾਰ ਦਿਸ ਰਿਹਾ ਹੈ ਇਸ ਗੱਲ 'ਚ, ਸਿੰਦੂਰ ਦੇ ਵਿੱਚ। ਬਹੁਤ ਹੀ ਸ਼ਰਮਨਾਕ ਗੱਲ ਹੈ। ਮੇਰੇ ਖਿਆਲ 'ਚ ਸਾਰੇ ਦੇਸ਼ ਨੂੰ ਮੁਕੇਸ਼ ਅੰਬਾਨੀ ਦੀ ਇਸ ਗੱਲ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ ਹੈ। ਜਿੱਥੇ ਮੋਦੀ ਜੀ ਉਹਨਾਂ ਨੇ ਆਪਣੇ ਪਹਿਲਾਂ ਜਿਹੜਾ ਹੈਗਾ ਬਾਲਾਕੋਟ ਕਰਕੇ ਸਾਰੇ ਦੇਸ਼ ਦੇ ਵਿੱਚ ਵੋਟਾਂ ਮੰਗੀਆਂ ਸੀਗੀਆਂ, ਬਾਲਾਕੋਟ ਵੋਟਾਂ ਦਾ ਟ੍ਰੇਡਮਾਰਕ ਬਣਿਆ ਸੀ ਮੋਦੀ ਜੀ ਲਈ ਦੋ ਹਜ਼ਾਰ ਉੱਨੀ 'ਚ। ਹੁਣ ਇਹ ਜਿਹੜੀਆਂ ਸਟ੍ਰਾਈਕਸ ਨੇ ਉਹ ਮੋਦੀ ਜੀ ਦਾ ਅੱਗੋਂ ਰਾਜਨੀਤਿਕ ਬਣ ਰਿਹਾ ਹੈਗਾ ਆਉਣ ਵਾਲੇ ਸਮੇਂ 'ਚ, ਅਤੇ ਮੁਕੇਸ਼ ਅੰਬਾਨੀ ਜੀ ਉਹਨੂੰ ਆਪਣਾ ਵਪਾਰਕ ਟ੍ਰੇਡਮਾਰਕ ਲੈਣਾ ਚਾਹੁੰਦੇ ਹੈ ਅਤੇ ਉਹ ਐਜੂਕੇਸ਼ਨ ਅਤੇ ਮਨੋਰੰਜਨ ਦੇ ਖੇਤਰਾਂ ਲਈ ਹੁੰਦੀ ਹੈ ਉਹ ਕਲਾਸ ਜਿਹੜੀ ਹੈ। ਸੋ ਇਹ ਵੀ ਇੱਕ ਬਹੁਤ ਹੀ ਮਾੜੀ ਗੱਲ ਹੈ ਕਿ ਦੇਸ਼ ਦੇ ਉੱਤੇ ਵਿਪਤਾ ਪਈ ਹੋਈ ਹੈ ਅਤੇ ਮੋਦੀ ਆਪਣੇ ਅੰਬਾਨੀ ਸਾਹਿਬ ਨੂੰ ਆਪਣਾ ਵਪਾਰ ਨਜ਼ਰ ਆ ਰਿਹਾ ਹੈ। ਇਹ ਬਿਲਕੁਲ ਹੀ ਨਹੀਂ ਕਿਸੇ ਨੂੰ ਇੱਦਾਂ ਦੇਣਾ ਚਾਹੀਦਾ, ਵਪਾਰਕ ਗਤੀਵਿਧੀਆਂ ਲਈ ਕਿਸੇ ਨੂੰ ਵੀ ਨਹੀਂ ਦੇਣਾ ਚਾਹੀਦਾ ਇਹ। ਦੂਸਰਾ ਦੋਸਤੋ, ਇੱਕ ਸਾਡੇ ਜਿਹੜਾ ਜੱਜ ਹੈ ਹਾਈ ਕੋਰਟ ਦਾ ਜਸ਼ਵੰਤ ਵਰਮਾ, ਉਹਦੇ ਘਰੋਂ ਚੌਦਾਂ ਮਾਰਚ ਨੂੰ ਇਹ ਖਬਰ ਆਈ ਸੀ ਵੀ ਉਹਦੇ ਘਰੋਂ ਜਲੇ ਹੋਏ ਨੋਟਾਂ ਦੀਆਂ ਦੱਥੀਆਂ ਦੀਆਂ ਦੱਥੀਆਂ ਕੁਛ ਅੱਧ ਜਲੇ ਨੋਟਾਂ ਦੀਆਂ ਲੱਭੀਆਂ ਸੀਗੀਆਂ ਅਤੇ ਉਹ ਵਿੱਚੇ ਗੱਲ ਦੱਬਤੀ ਸੀ, ਕਿਸੇ ਨੇ ਐਫ ਆਈ ਆਰ ਨਹੀਂ ਸੀ ਕੀਤੀ। ਫਿਰ ਇੱਕ ਇਨਕੁਆਇਰੀ ਕਮੇਟੀ ਬਣਾਤੀ ਸੀ ਤਿੰਨ ਜੱਜਾਂ ਦੀ, ਜਿਹਦੇ 'ਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਚੀਫ ਜਸਟਿਸ ਵੀ ਸ਼ਾਮਲ ਸੀ। ਉਸ ਕਮੇਟੀ ਨੇ ਕੁਝ ਦਿਨ ਪਹਿਲਾਂ ਆਪਣੀ ਰਿਪੋਰਟ ਮਾਨਯੋਗ ਚੀਫ ਜਸਟਿਸ ਨੂੰ ਦੇ ਦਿੱਤੀ। ਕੱਲ੍ਹ ਦੀਆਂ ਖਬਰਾਂ ਇਹ ਸੀ ਵੀ ਮਾਨਯੋਗ ਚੀਫ ਜਸਟਿਸ ਨੇ ਉਸ ਰਿਪੋਰਟ ਨੂੰ ਪੜ੍ਹਨ ਤੋਂ ਬਾਅਦ ਜਸਟਿਸ ਜਸ਼ਵੰਤ ਵਰਮਾ ਨੂੰ ਕਿਹਾ ਕਿ ਭਾਈ ਤੂੰ ਆਪਣੇ ਆਪ ਹੀ ਅਸਤੀਫਾ ਦੇ ਦੇ। ਉਹ ਆਕੜ ਗਿਆ, ਕਹਿੰਦਾ ਮੈਂ ਨਹੀਂ ਦਿੰਦਾ। ਅਤੇ ਹੁਣ ਕੱਲ੍ਹ ਉਹ ਜਿਹੜੀ ਰਿਪੋਰਟ ਹੈ ਚੀਫ ਜਸਟਿਸ ਸਾਹਿਬ ਨੇ ਪ੍ਰਧਾਨ ਮੰਤਰੀ ਨੂੰ ਅਤੇ ਰਾਸ਼ਟਰਪਤੀ ਨੂੰ ਦੇ ਦਿੱਤੀ। ਦਾ ਭਾਵ ਹੈ ਵੀ ਉਹਦੇ 'ਤੇ ਮਹਾ ਅਭਿਯੋਗ ਚਲਾ ਕੇ ਉਹਨੂੰ ਕੱਢਿਆ ਜਾਵੇ। ਅਤੇ ਇਹ ਅਸੀਂ ਸਮਝਦੇ ਹਾਂ ਵੀ ਅਜਿਹਾ ਬੰਦਾ ਇੱਕ ਮਿੰਟ ਲਈ ਵੀ ਜੁਡੀਸ਼ਰੀ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਅਸੀਂ ਤਾਂ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਲਖਨਊ ਹਾਈ ਕੋਰਟ ਦਾ ਇੱਕ ਜੱਜ ਜਿਹਨੇ ਬਹੁਤ ਮਾੜੀਆਂ ਟਿੱਪਣੀਆਂ ਕੀਤੀਆਂ ਸੀ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਵਿੱਚ, ਜਿਹਦੇ ਵਿਰੁੱਧ ਪਚਵੰਜਾ ਰਾਜ ਸਭਾ ਮੈਂਬਰਾਂ ਨੇ ਨੋਟਿਸ ਦਿੱਤਾ ਹੋਇਆ ਉਹਨੂੰ ਕੱਢਣ ਦਾ, ਉਹਦੇ ਉੱਤੇ ਥੱਲਾ ਮਾਰ ਕੇ ਬੈਠਾ ਸਾਡਾ ਰਾਸ਼ਟਰ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੂੰ ਪਚਵੰਜਾ ਜਣਿਆਂ ਨੇ ਲਿਖ ਕੇ ਨੋਟਿਸ ਦਿੱਤਾ ਹੋਇਆ ਵੀ ਉਸ ਜੱਜ ਦੇ ਉੱਤੇ ਕਾਰਵਾਈ ਕੀਤੀ ਜਾਵੇ, ਪਰ ਉਹਨੇ ਕੋਈ ਕਾਰਵਾਈ ਕੀਤੀ ਨਹੀਂ। ਤੇ ਇਸ ਲਈ ਜਿਹੜਾ ਅਸੀਂ ਸਮਝਦੇ ਹਾਂ ਵੀ ਉਹਦੇ ਉੱਤੇ ਵੀ ਕਾਰਵਾਈ ਹੋਵੇ ਤੇ ਇਸ ਜੱਜ ਨੂੰ ਵੀ ਬਿਲਕੁਲ ਹੀ ਕੱਢਿਆ ਜਾਣਾ ਚਾਹੀਦਾ। ਪ੍ਰਧਾਨ ਮੰਤਰੀ ਨੂੰ ਇਸ ਦੇ ਲਈ ਬਹੁਤ ਜਲਦੀ ਨਾਲ ਕਾਰਵਾਈ ਕਰਨ ਦੀ ਲੋੜ ਹੈਗੀ ਹੈ। ਦੋਸਤੋ, ਅਗਲੀ ਗੱਲ ਜਿਹੜੀ ਹੈ ਲਾਸਟ ਆਪਾਂ ਜਿਹੜੀ ਕਹਿਣੀ ਚਾਹੁੰਦੇ ਹਾਂ ਕਿ ਆਪਣਾ ਇੱਕ ਅੱਜ ਜਿਹੜਾ ਹੈ ਦੂਜੀ ਸੰਸਾਰ ਜੰਗ ਦੀ ਜਿੱਤ ਦਾ ਦਿਨ ਹੈ, ਵਿਜੇ ਦਿਵਸ ਦੇ ਤੌਰ ਤੇ ਸੋਵੀਅਤ ਯੂਨੀਅਨ ਦੇ ਵਿੱਚ ਇਹਨੂੰ ਮਨਾਇਆ ਜਾਂਦਾ ਰਿਹਾ ਤੇ ਹੁਣ ਅੱਜ ਕੱਲ੍ਹ ਰੂਸ ਵੀ ਇਹਨੂੰ ਮਨਾ ਰਿਹਾ ਹੈ। ਚੀਨ ਦਾ ਆਗੂ ਵੀ ਉੱਥੇ ਜਾਣਾ ਹੈ ਤੇ ਸਾਰੇ ਯੂਰਪ ਜਿਹੜਾ ਹੈਗਾ, ਖਾਸ ਤੌਰ ਤੇ ਈਸਟਰਨ ਯੂਰਪ, ਪੱਛਮ ਪੂਰਬੀ ਯੂਰਪ, ਉਹਦੇ ਵਿੱਚ ਇਹ ਦਿਨ ਨੂੰ ਜਿੱਤ ਦੇ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਜਦੋਂ ਹਿਟਲਰ ਹਾਰਿਆ, ਜਰਮਨ ਫੌਜਾਂ ਨੇ ਸਰੈਂਡਰ ਕੀਤਾ, ਉਹਨਾਂ ਨੇ ਹਥਿਆਰ ਸਿੱਟੇ ਅੱਠ ਮਈ ਉੱਨੀ ਸੌ ਪੰਤਾਲੀ ਨੂੰ, ਤਾਂ ਇਸ ਨੂੰ ਇੱਕ ਜਿੱਤ ਦੇ ਤੌਰ ਤੇ ਮਨਾਇਆ ਜਾਂਦਾ ਹੈਗਾ। ਤੇ ਉਦੋਂ ਫਿਰ ਇਹ ਇੱਕ ਨਾਅਰਾ ਚੱਲਿਆ ਵੀ ਹੁਣ ਤੋਂ ਬਾਅਦ ਕਦੇ ਵੀ ਅਜਿਹਾ ਜਿਹੜਾ ਹਿਟਲਰ ਵਰਗਾ ਜਿਹੜਾ ਨਾਜ਼ੀਵਾਦ ਹੈ ਮੁੜ ਕੇ ਨਹੀਂ ਆਊਗਾ। ਅੱਜ ਦਾ ਹਿੰਦੂ ਨੇ ਇੱਕ ਵੱਡੀ ਸਾਰੀ ਰਿਪੋਰਟ ਲਿਖੀ ਹੈ ਇਸ ਦੇ ਉੱਤੇ ਵੀ ਸਾਰਾ ਜਿਹੜਾ ਯੂਰਪ ਹੈ, ਉਹ ਚਾਹੇ ਜਰਮਨੀ ਹੈ ਤੇ ਚਾਹੇ ਫਰਾਂਸ ਹੈ, ਉਹਦੇ ਵਿੱਚ ਉਹ ਜਿਹੜਾ ਫਾਰ ਰਾਈਟ ਹੈ, ਅੱਤ ਦਰਜੇ ਦੇ ਸੱਜੇ ਪੱਖੀ ਲੋਕ ਹੈ, ਉਹ ਉੱਭਰ ਰਹੇ ਹੈ, ਅੱਗੇ ਆ ਰਹੇ ਹੈ। ਤੇ ਇਹ ਸੁਨੇਹਾ ਅੱਜ ਦੇ ਦਿਨ ਦੁਬਾਰਾ ਦੇਣ ਦੀ ਲੋੜ ਹੈ, ਸਿਰਫ ਯੂਰਪ ਨੂੰ ਨਹੀਂ, ਸਾਰੀ ਦੁਨੀਆ ਨੂੰ, ਜਿੱਥੇ ਵੀ ਸੱਜੇ ਪੱਖੀ ਲੋਕ ਐਦਾਂ ਅੱਗੇ ਆਉਂਦੇ ਆ। ਸਾਡਾ ਭਾਰਤ ਵੀ ਉਹਦਾ ਇੱਕ ਪੀੜਤ ਹੈਗਾ ਤੇ ਆ ਜਿਹੜਾ ਇਜ਼ਰਾਈਲ ਹੈ ਉਹ ਵੀ ਇਸ ਤੋਂ ਪੀੜਤ ਹੈ। ਗਾਹਾਂ ਆਉਣ ਵਾਲੇ ਸਮੇਂ 'ਚ ਉਹਨੇ ਆਪਦੇ ਆਪ ਵੀ ਨਤੀਜੇ ਭੁਗਤਣੇ ਆ। ਕੱਲ੍ਹ ਆ ਤਾਂ ਹੁਣ ਤਾਂ ਗਜ਼ਾ ਦੇ ਕਰਕੇ ਉਹਨੂੰ ਲੱਗਦਾ ਵੀ ਮੈਂ ਜਿੱਤ ਰਿਹਾ, ਉਹਦੇ ਆਪਣੇ ਅੰਦਰ ਵੀ ਗੜਬੜਾਂ ਹੋਣੀਆਂ ਨੇ। ਸੋ ਇਸ ਕਰਕੇ ਅੱਜ ਦੇ ਦਿਨ ਨੂੰ ਅਸੀਂ ਉਸ ਜਿੱਤ ਦੇ ਦਿਨ ਨੂੰ ਲੜਾਈ ਵਿਰੋਧੀ ਤੇ ਫਾਰ ਰਾਈਟ ਜਿਹੜਾ ਸੱਜ ਪਛਾਕੜ ਜਿਹੜਾ ਨਫ਼ਰਤਾਂ ਵਾਲੇ ਸਮਾਜ ਸਿਰਜਣ ਦੇ ਲੋਕ ਨੇ, ਉਹਨਾਂ ਦੇ ਵਿਰੋਧੀ ਦਿਨ ਦੇ ਤੌਰ ਤੇ ਮਨਾਈਏ। ਅੱਜ ਦੀ ਗੱਲ ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।